ਲੈ ਗੱਲ ਸੁਣ ਮਿਸਰੀ।
ਹਾਂ।
ਆਪਾਂ ਸਹੀ ਟਿਕਾਣੇ ਤੇ ਪਹੁੰਚ ਗਏ ਹਾਂ ਤੇ ਹੁਣ ਤੂੰ ਇੱਕ ਮੇਰਾ ਕੰਮ ਕਰ।
ਦੱਸੋ।
ਮੇਰੇ ਵਾਸਤੇ ਵਧੀਆ ਜਿਹੀ ਲੌਂਗ ਇਲਾਇਚੀਆਂ ਪਾ ਕੇ ਆਪਦੇ ਵਰਗੀ ਮਿੱਠੀ ਜਿਹੀ ਇੱਕ ਚਾਹ ਦਾ ਕੱਪ ਪਿਆ ਦੇ। ਮੈਂ ਤੈਨੂੰ ਪਤਾ ਬਹੁਤ ਦੂਰੋਂ ਤੁਰ ਕੇ ਆਇਆ, ਥੱਕ ਗਿਆ।
ਅੱਛਾ ਜੀ, ਮਿਸ਼ਰੀ ਤਾਂ ਜਿੱਦਾਂ ਲੋਹੇ ਦੀ ਬਣੀ ਹੋਈ ਹੈ, ਇਹ ਤਾਂ ਥੱਕਦੀ ਨਹੀਂ। ਮੈਂ ਵੀ ਓਨਾ ਹੀ ਥੱਕ ਗਈ ਆ ਜਿੰਨਾ ਤੁਸੀਂ ਥੱਕ ਗਏ ਹੋ। ਤੁਹਾਡੇ ਨਾਲ ਹੀ ਤੁਰ ਕੇ ਆਈ ਆ ਮੈਂ। ਮੇਰੀ ਗੱਲ ਮੰਨੋ, ਤੁਸੀਂ ਨਾ ਸਮੋਸੇ ਬ੍ਰੈਡ ਆਰਡਰ ਕਰ ਦਿਓ, ਆਪਾਂ ਉਹ ਖਾ ਪੀ ਕੇ ਫਿਰ ਘਰ ਦੀ ਸਫਾਈ ਕਰ ਦਾਂਗੇ।
ਓ ਮੇਰੀ ਸ਼੍ਰੀ ਦੇਵੀ, ਇਹ ਬਠਿੰਡਾ ਸ਼ਹਿਰ ਨਹੀਂ, ਇਹ ਤਾਂ ਨਿੱਕਾ ਜਿਹਾ ਵਿਛੜਿਆ ਹੋਇਆ ਪਿੰਡ ਹੈ ਤੇ ਇੱਥੇ ਤੈਨੂੰ ਚਾਹ ਦੇ ਪਕੌੜਿਆਂ ਦਾ ਤੇਰੇ ਪਿਓ ਨੇ ਹੋਟਲ ਖੋਲ੍ਹ ਕੇ ਰੱਖਿਆ ਇੱਥੇ ਜਿਹੜਾ ਤੈਨੂੰ ਲਿਆ ਕੇ ਦੇ ਦੇ?
ਸੁੰਦਰ, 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 ਖਬਰਦਾਰ ਜੇ ਮੇਰੇ ਪਿਓ ਨੂੰ ਵਿੱਚ ਲਿਆਉਂਦਾ ਤਾਂ।
ਉਹ ਮੋਟੇ ਨੂੰ, ਢਿੱਡਲ ਜੇ ਨੂੰ ਮੈਂ ਵਿੱਚ ਲਿਆਉਂਗਾ?
ਸੁੰਦਰ ਜੀ, ਸੁੰਦਰ ਜੀ, ਤੁਸੀਂ ਮੇਰੇ ਪਿਓ ਨੂੰ ਗਾਲ ਕੱਢੀ ਹੈ।
ਉਹ ਕਮਲੀਏ ਮੋਟੇ ਦਿਮਾਗ ਦੀਏ, ਮੈਂ ਸਹੁਰੇ ਨੂੰ ਸਹੁਰਾ ਨਾ ਕਹੂੰਗਾ, ਹੋਰ ਉਹਨੂੰ ਮੈਂ ਸਾਲਾ ਕਵਾਂ? ਚੱਲ ਫਿਰ ਐਂ ਕਰ, ਗੁੱਸਾ ਕਾਹਤੋਂ ਕਰਦੀ ਆ, ਇੱਕ ਗਲਾਸ ਪਾਣੀ ਦਾ ਹੀ ਪਿਆ ਦੇ ਫਿਰ।
ਸੁੰਦਰ ਜੀ, ਤੁਹਾਡੀ ਨਾ ਆਦਤ ਸਹੀ ਨਹੀਂ ਹੈਗੀ।
ਹਾਏ ਓਏ ਰੱਬਾ, ਇੰਨੀ ਸੋਹਣੀ ਜਨਾਨੀ, ਉਹ ਵੀ ਸਾਡੀ ਗਲੀ 'ਚ। ਓਏ ਮਰ ਗਿਆ ਮੋਦਿਆ, ਕਿਤੇ ਤੂੰ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ? ਝੂਠ ਮਤ ਕਰ। ਆਏ ਓਏ, ਮਰ ਗਿਆ ਓਏ ਤਾਂ।
ਆ ਲਓ ਪਾਣੀ।
ਹਾਏ ਮੇਰੀ ਖੰਡ ਮਿਸ਼ਰੀ, ਤੂੰ ਹਜੇ ਵੀ ਮੇਰੇ ਨਾਲ ਗੁੱਸੇ ਹੈ? ਤੇਰੇ ਤੇ ਤਾਂ ਗੁੱਸਾ ਹੀ ਬੜਾ ਸੋਹਣਾ ਲੱਗਦਾ। ਇੱਕ ਵਾਰੀ ਹੱਸ ਕੇ ਤਾਂ ਦਿਖਾ ਦੇ।
ਸੁੰਦਰ ਜੀ, ਤੁਸੀਂ ਵੀ ਨਾ।
ਖੜ ਜਾ, ਤੈਨੂੰ ਤਾਂ ਮੈਂ ਦੱਸਦਾ ਫਿਰ।
ਛੱਡੋ ਮੇਰੀ ਬਾਂਹ, ਮੈਨੂੰ ਹੋਰ ਵੀ ਬਥੇਰੇ ਕੰਮ ਨੇ।
ਚਲੋ ਮੈਂ ਵੀ ਆ ਗਿਆ। ਮਿਸਰੀ, ਹਾਏ ਓਏ ਮਿਸਰੀ ਭਾਬੀ। ਇਹ ਖਬਰ ਜਾ ਕੇ ਮੈਂ ਨਾਜ਼ਰ ਬਾਈ ਨੂੰ ਦਿੰਨਾ ਵੀ ਇੰਨੀ ਸੋਹਣੀ ਓਏ। ਨਾਜ਼ਰ ਬਾਈ, ਨਾਜ਼ਰ ਬਾਈ, ਨਾਜ਼ਰ ਬਾਈ, ਨਾਜ਼ਰ ਬਾਈ, ਨਾਜ਼ਰ ਬਾਈ, ਆਪਣੇ ਗਵਾਂਢ ਚ।
ਉਹ ਕੀ ਹੋ ਗਿਆ? ਅੱਗ ਲੱਗ ਗਈ?
ਓਏ ਨਹੀਂ, ਆਪਣੇ ਗਵਾਂਢ ਚ।
ਉਹ ਮਰ ਗਿਆ ਕੋਈ?
ਉਦੋਂ ਵੀ ਵਧੀਆ।
ਹੋਇਆ ਕੀ?
ਆਪਣੇ ਗਵਾਂਢ ਚ ਕਿਰਾਏ ਤੇ ਰਹਿਣ ਦੇ ਵਾਸਤੇ ਕਿਰਾਏਦਾਰ ਨਹੀਂ ਆਈ ਆ। ਇੰਨੀ ਸੋਹਣੀ ਗੋਰੀ ਚਿੱਟੀ, ਚਿੱਟੇ ਚਿੱਟੇ ਉਹਦੇ ਦੰਦ, ਮਿਰਗਾ ਵਰਗੀ ਤੋਰ, ਗੜਬੀ ਵਰਗਾ ਉਹਦਾ ਲੱਕ ਤੇ ਬਿੱਲੀਆਂ ਬਿੱਲੀਆਂ ਅੱਖਾਂ।
ਸਾਲਿਆ, ਕਿੰਨੇ ਸਾਲ ਹੋ ਗਏ ਤੈਨੂੰ ਮੇਰੇ ਕੋਲੇ ਕੰਮ ਕਰਦੇ ਨੂੰ, ਤੈਨੂੰ ਇਹ ਨਹੀਂ ਪਤਾ ਮੈਂ ਬਾਲ ਬ੍ਰਹਮਚਾਰੀ ਬੰਦਾ। ਉਹ ਤੂੰ ਮੇਰੇ ਸਾਹਮਣੇ ਜਨਾਨੀ ਦਾ ਨਾਂ ਲਿਆ ਤੇ ਲਿਆ ਕਿਵੇਂ? 25 ਸਾਲ ਦੀ ਉਮਰ ਹੋ ਗਈ ਆ ਮੇਰੀ, ਮੈਂ ਇਸ ਘਰ ਦੇ ਵਿੱਚ ਕਦੇ ਜਨਾਨੀ ਨੂੰ ਵੜਨ ਨਹੀਂ ਦਿੱਤਾ।
25 ਸਾਲ ਦੀ ਉਮਰ, ਕਿਉਂ ਝੂਠ ਬੋਲਦਾ? 15 ਸਾਲ ਤਾਂ ਮੈਨੂੰ ਹੋ ਗਏ ਤੇਰੇ ਕੋਲੇ ਢੂਹਾਂ ਮਰਾਉਂਦੇ ਨੂੰ।
ਸਾਲਿਆ, ਰਾਤਾਂ ਕੱਢ ਕੇ।
ਰਾਤਾਂ ਕਿਵੇਂ ਕੱਢ ਕੇ?
ਸਾਲਿਆ, ਜਦੋਂ ਮੈਂ ਰਾਤਾਂ ਤੋਂ ਕੰਮ ਹੀ ਨਹੀਂ ਲਿਆ, ਆਪਦੀ ਉਮਰ ਚ ਕਿਉਂ ਗਿਣਾ? ਨਾਲੇ ਇੱਕ ਗੱਲ ਹੋਰ ਸੁਣ ਲੈ, ਅੱਜ ਤੋਂ ਬਾਅਦ ਮੇਰੇ ਸਾਹਮਣੇ ਕਿਸੇ ਜਨਾਨੀ ਦਾ ਨਾਂ ਲਿਆ ਨਾ, ਆਪਦਾ ਹਿਸਾਬ ਲਾ ਲਈ।
ਆਪ ਤਾਂ ਇਹ ਰੰਡਾ ਮਰੂ, ਮੈਨੂੰ ਵੀ ਰੰਡਾ ਮਾਰੂ।
ਕੀ ਕਿਹਾ?
ਨਾਜ਼ਰ ਬਾਈ, ਮੈਂ ਤਾਂ ਇਹ ਕਹਿਣਾ, ਤੂੰ ਕਿਉਂ ਰੋਹੀ ਦੇ ਰੁੱਖ ਵਾਂਗੂ ਕੱਲਾ ਖੜਾ? ਇਹਨੂੰ ਵਰਤ ਲੈ ਕਿਤੇ।
ਉਹ ਕੀ ਮਤਲਬ ਤੇਰਾ?
ਮੇਰਾ ਮਤਲਬ ਵਿਆਹ ਕਰਵਾ ਲੈ।
ਜੇ ਤੂੰ 15 ਸਾਲਾਂ ਤੋਂ ਮੇਰੀ ਸੇਵਾ ਨਾ ਕਰਦਾ ਹੁੰਦਾ, ਮੈਂ ਤੇਰਾ ਢੂਆ ਸੇਕ ਦਿੰਦਾ ਅੱਜ। ਉਹ ਜਨਾਨੀ ਨੂੰ ਆਪਦੀਆਂ ਅੱਖਾਂ ਨਾਲ ਨਹੀਂ, ਮੇਰੀਆਂ ਅੱਖਾਂ ਨਾਲ ਦੇਖ। ਤੈਨੂੰ ਇਹਨਾਂ ਅੱਖਾਂ ਦੇ ਵਿੱਚ ਜਨਾਨੀ ਦਾ ਉਹ ਚਿਹਰਾ ਦਿਸੂਗਾ ਜਿਹਦੇ ਨਾਲ ਉਹਨੇ ਲੱਖਾਂ ਲੋਕਾਂ ਨੂੰ ਬਰਬਾਦ ਕੀਤਾ। ਓਏ ਜਨਾਨੀ ਜਨਾਨੀ ਨਹੀਂ, ਇਹ ਉਹ ਦੋ ਧਾਰੀ ਤਲਵਾਰ ਹੈ ਜਿੰਨੇ ਰਾਂਝੇ ਮਜਨੂ ਤੋਂ ਲੈ ਕੇ ਅੱਜ ਤੱਕ ਲੱਖਾਂ ਮਰਦਾਂ ਨੂੰ ਬਰਬਾਦ ਕਰ ਦਿੱਤਾ। ਉਹ ਤੂੰ ਚਾਹਣਾ ਮੈਂ ਆਪਦਾ ਧਰਮ ਭ੍ਰਿਸ਼ਟ ਕਰਕੇ ਉਹਨਾਂ ਲੋਕਾਂ ਵਾਂਗ ਬਰਬਾਦ ਹੋ ਜਾਵਾਂ? ਖਬਰਦਾਰ, ਖਬਰਦਾਰ, ਅੱਜ ਤੋਂ ਬਾਅਦ ਜੇ ਇਸ ਘਰ ਦੇ ਵਿੱਚ ਜਨਾਨੀ ਦਾ ਨਾਂ ਵੀ ਲਿਆ ਤਾਂ। ਤੇਰਾ ਜਿਹੜਾ ਕੰਮ ਹੈ ਨਾ, ਉਹ ਕਰ, ਸਮਝ ਗਿਆ ਨਾ?
ਚਲ ਠੀਕ ਆ ਬਾਈ, ਆਪ ਤਾਂ ਵਿਆਹ ਕਰਾਉਣਾ ਨਹੀਂ, ਮੇਰਾ ਵੀ ਨਹੀਂ ਹੋਣਾ।
ਉਹ ਕੀ ਬਕਵਾਸ ਕਰਦਾ?
ਆਲੂ ਵਾਲੇ ਪਰੌਂਠੇ ਲਾ ਲਾ।
ਜਾ ਲਾ ਲਾ।
ਉਹ ਮਿਸ਼ਰੀ, ਉਹ ਮਿਸ਼ਰੀ, ਗੱਲ ਸੁਣ ਲੈ ਮੇਰੀ।
ਤੁਸੀਂ ਹਜੇ ਤੱਕ ਕੰਮ ਤੇ ਨਹੀਂ ਗਏ?
ਕੰਮ ਤੇ ਤਾਂ ਮੈਂ ਚੱਲਿਆ, ਪਰ ਤੂੰ ਆਪਣਾ ਧਿਆਨ ਰੱਖੀ, ਹੋਰ ਨਾ ਤੂੰ ਬਾਹਰ ਖੁੱਲਾ ਛੱਡ ਕੇ ਤੇ ਸ਼ਹਿਰਾਂ ਤੇ ਹੋ ਜੀ। ਇਹ ਪਿੰਡ ਹੈਗਾ ਨਵਾਂ, ਆਪਾਂ ਨੂੰ ਪਿੰਡ ਦਾ ਭੇਤ ਨਹੀਂ। ਚੁੱਪਚਾਪ ਕੁੰਡਾ ਲਾ ਕੇ ਅੰਦਰ ਆਦਾ ਬਹਿ ਜੀ, ਹੋਰ ਨਾ ਮੈਥੋਂ।
ਇਹ ਗੱਲ ਤੁਹਾਡੀ ਠੀਕ ਨਹੀਂ ਕਿ ਬਾਹਰ ਨਾ ਜਾਈ, ਸੈਰਾਂ ਤੇ ਨਾ ਜਾਈ। ਮੈਂ ਕਿ ਛੋਟੀ ਜਿਹੀ ਦੁੱਧ ਚੁੰਗਦੀ ਬੱਚੀ ਆ? ਮੈਂ ਘੁੰਮਣ ਵੀ ਜਾਊਂਗੀ, ਸੈਰਾਂ ਤੇ ਵੀ ਜਾਊਂਗੀ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣ ਦੇਣਾ। ਹਾਏ ਰੱਬਾ, ਮੈਂ ਤਾਂ ਚਾਹ ਰੱਖੀ ਸੀ, ਉਹ ਵੀ ਨਿਕਲ ਗਈ ਹੋਣੀ।
ਉਹ ਬੋਧੇ।
ਹਾਂ ਨਾਜ਼ਰ ਬਾਈ।
ਕੀ ਕਰੀ ਜਾਨਾ?
ਸਬਜ਼ੀ ਦੀ ਤਿਆਰੀ ਕਰ ਰਹੇ ਹਾਂ।
ਚੱਲ ਠੀਕ ਆ। ਮੈਂ ਕਹਿੰਦਾ ਸੀ ਪੱਠੇ ਪਾ ਲਈਂ ਪਸ਼ੂਆਂ ਨੂੰ, ਮੈਂ ਨਿਰੰਜਨ ਦਾਸ ਦੇ ਡੇਰੇ ਮੱਥਾ ਟੇਕ ਆਵਾਂ, ਨਾਲੇ ਖੇਤ ਗੇੜਾ ਮਾਰਾਂਗਾ।
ਠੀਕ ਆ ਬਾਈ।
ਰੋਟੀ ਆ ਕੇ ਖਾਊਂਗਾ ਮੈਂ, ਠੀਕ ਆ?
ਬਾਈ, ਮੇਰੀ ਗੱਲ ਤਾਂ ਸੁਣ ਲੈ। ਨਾਜ਼ਰ ਬਾਈ, ਮੈਂ ਐਂ ਕਹਿਣਾ, ਮੈਂ ਤਾਂ ਰੋਟੀ ਖਾ ਲੂੰਗਾ, ਜਦੋਂ ਤੂੰ ਆ ਗਿਆ ਤੇਰੇ ਵਾਸਤੇ ਤਾਜ਼ੀ ਤਾਜ਼ੀ ਰੋਟੀ ਲਾਉਂਗਾ।
ਚੱਲ ਠੀਕ ਐ, ਐਂ ਕਰ ਲਈ ਫਿਰ।
ਹਾਂ, ਠੀਕ ਆ, ਠੀਕ ਆ।
ਚੱਲ ਪੱਠੇ ਪਾਉਣਾ ਨਾ ਭੁੱਲੀਂ।
ਠੀਕ ਆ ਬਾਈ, ਠੀਕ।
ਚੰਗਾ।
ਠੀਕ।
ਤੁਹਾਨੂੰ ਸੱਟ ਤਾਂ ਨਹੀਂ ਲੱਗੀ ਜੀ?
ਇੱਕ ਤਾਂ ਮੇਰੇ ਵਿੱਚ ਸਾਹਣ ਵਾਂਗੂ ਆ ਕੇ ਟੱਕਰ ਮਾਰੀ ਐ, ਉੱਤੋਂ ਪੁੱਛਦੇ ਹੋ ਕਿ ਸੱਟ ਤਾਂ ਨਹੀਂ ਲੱਗੀ। ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਹਾਂ ਲਓ, ਫੜੋ ਹੱਥ, ਠਾਓ ਮੈਨੂੰ, ਖੜੀ ਕਰੋ ਮੈਨੂੰ। ਇੱਧਰ ਉੱਧਰ ਕੀ ਦੇਖ ਰਹੇ ਹੋ? ਹੱਥ ਫੜੋ।
ਕਿੰਨੀ ਤਿਆਰ ਸ਼ਿਆਰ ਹੋ ਕੇ ਘਰੋਂ ਨਿਕਲੀ ਸੀ ਮੈਂ, ਸਾਰੇ ਕੱਪੜੇ ਖਰਾਬ ਕਰਤੇ ਮੇਰੇ। ਹਾਏ ਮੈਂ ਮਰ ਜਾਂ, ਕਿਤੇ ਉਹ ਵੀ ਘਰੇ ਨਾ ਆ ਗਏ ਹੁਣ। ਘਰ ਜਾਨੀ ਆ ਮੈਂ ਤਾਂ।
ਨਾਜਰ ਬਾਈ, ਨਾਜਰ ਬਾਈ, ਰੋਟੀ ਖਾ ਲਾ। ਕਿੱਧਰ ਗਿਆ ਕਿੱਥੇ ਨਾਜਰ ਬਾਈ? ਗਿਆ ਕਿੱਥੇ? ਦਿਖੀ ਨਹੀਂ ਹੈਗਾ, ਕਿਤੇ ਕੋਠੇ ਤੇ ਨਾ ਬੈਠਾ ਹੋਵੇ। ਨਾਜਰ ਬਾਈ, ਨਾਜਰ ਬਾਈ, ਲੈ ਆ ਬੈਠਾ। ਨਾਜਰ ਬਾਈ, ਤੂੰ ਠੀਕ ਤਾਂ ਹੈ? ਕੀ ਹੋ ਗਿਆ ਤੈਨੂੰ?
ਦਿਨ ਤੇ ਦਿਨ ਮੈਂ ਮਰ ਜਾਣਾ, ਉਹਦੇ ਬਿਨ ਮੈਂ ਮਰ ਜਾਣਾ। ਮੈਂ ਗੁੱਡੀ ਦੇ ਕਾਗਜ਼ ਵਰਗਾ, ਉਹ ਕਿਣਮਿਣ, ਮੈਂ ਮਰ ਜਾਣਾ। ਜਿਸ ਦਿਨ ਉਹਨੇ ਮੁੱਖ ਮੋੜ ਲਿਆ, ਉਸੇ ਦਿਨ ਮੈਂ ਮਰ ਜਾਣਾ ਈ।
ਨਾਜਰ ਬਾਈ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ, ਕੀ ਕਹੀ ਜਾਂਦਾ ਤੂੰ?
ਜੀ ਚਾਹੇ ਮੈਂ ਪੰਛੀ ਹੋ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ, ਅਣਛੂਹੇ ਸਿਖਰਾਂ ਨੂੰ ਛੂਹ ਪਾਵਾਂ, ਇਸ ਦੁਨੀਆ ਦੀਆਂ ਰਾਵਾਂ ਨੂੰ ਭੁੱਲ ਕੇ ਫਿਰ ਕਦੇ ਵਾਪਸ ਨਾ ਆਵਾਂ। ਜੀ ਚਾਹੇ ਮੈਂ ਪੰਛੀ ਹੋ ਜਾਵਾਂ। ਓਏ ਹੋਏ ਹੋਏ, ਕੀ ਲਿਖ ਬੈਠਾ, ਕੀ ਲਿਖ ਬੈਠਾ।
ਨਾਜਰ ਬਾਈ, ਮੈਨੂੰ ਲੱਗਦਾ ਤੈਨੂੰ ਬੁਖਾਰ ਹੋ ਗਿਆ ਜਾਂ ਤੈਨੂੰ ਓਪਰੀ ਕਸਰ ਹੋਊਗੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਹੁਣ ਮੈਂ ਡਾਕਟਰ ਨੂੰ ਬੁਲਾਵਾਂ ਜਾਂ ਇਹਨੂੰ ਸਿਆਣੇ ਨੂੰ ਦਿਖਾਵਾਂ?
ਓਏ ਮੂਰਖਾ, ਮੇਰੇ ਵਾਸਤੇ ਐਨਰਜੀ ਡਰਿੰਕ ਲੈ ਕੇ ਆ। ਹੁਣ ਇਸ ਇਸ਼ਕੀਆ ਨਾਜਰ ਨੂੰ ਐਨਰਜੀ ਦੀ ਲੋੜ ਆਏ, ਐਨਰਜੀ ਦੀ ਲੋੜ ਹੈ।
ਇਸ਼ਕ, ਇਸ਼ਕ, ਜਾਣੀ ਕਿ ਮੇਰਾ ਵਿਆਹ।
ਨਾਜ਼ਰ ਬਾਈ, ਮੈਨੂੰ ਐ ਤਾਂ ਦੱਸ ਦੇ, ਉਹ ਕਰਮ ਵਾਲੀ ਕੌਣ ਆ ਜਿਹਦੇ ਨਾਲ ਨਾਜ਼ਰ ਨੂੰ ਇਸ਼ਕ ਹੋ ਗਿਆ?
ਤੂੰ ਸਾਰਾ ਕੁਝ ਨਾ ਪੁੱਛਿਆ ਕਰ, ਇੰਨਾ ਕੁਝ ਦੱਸਣਾ ਔਖਾ ਏ, ਉੱਜੜਨਾ ਇੰਨਾ ਔਖਾ ਨਹੀਂ, ਮੁੜ ਕੇ ਵਸਣਾ ਔਖਾ ਏ। ਕੀ ਕਹਿਣੇ ਮੇਰੇ ਲੇਖਾਂ ਦੇ, ਤੇਰੇ ਕੇਸਾਂ ਨਾਲੋਂ ਕਾਲੇ ਨੇ। ਦੁੱਖ ਆਪਣੇ ਤੈਨੂੰ ਕਿਉਂ ਦੇਵਾਂ, ਮੈਂ ਪੁੱਤਾਂ ਵਾਂਗੂ ਪਾਲੇ ਨੇ। ਓਏ ਹੋਏ ਹੋਏ, ਕੀ ਲਿਖ ਬੈਠਾ, ਕੀ ਲਿਖ ਬੈਠਾ। ਨਾ ਪੁੱਛ ਬੋਧਿਆ, ਉਹ ਇੱਕ ਤੂਫਾਨੀ ਲਹਿਰ ਹੈ ਜੋ ਸਮੁੰਦਰ ਦੇ ਵਿੱਚ ਅਟਖੇਲੀਆਂ ਕਰਦੀ ਹੋਈ ਆਪਣੀ ਚਾਲ ਵਿੱਚ ਮਸਤ ਇੱਕ ਕਲੀ ਹੈ, ਜਿਹਦੇ ਤੇ ਅਜੇ ਤੱਕ ਕੋਈ ਭੌਰਾ ਮੰਡਰਾਇਆ ਤੱਕ ਨਹੀਂ ਹੋਣਾ, ਜਿਸ ਨੂੰ ਸੁਨਹਿਰੀ ਕਿਰਨ ਨੇ ਅਜੇ ਤੱਕ ਛੂਹਿਆ ਤੱਕ ਨਹੀਂ ਹੋਣਾ। ਉਹ ਚੰਨ ਦੀ ਕੁੜੀ, ਬੱਦਲਾਂ ਦੀ ਭੈਣ, ਸਾਰੇ ਉਹਨੂੰ ਤਿਤਲੀ ਤਿਤਲੀ ਕਹਿਣ। ਓਏ ਹੋਏ ਹੋਏ ਹੋਏ, ਕੀ ਲਿਖ ਬੈਠਾ, ਕੀ ਲਿਖ ਬੈਠਾ।
ਇਹ ਭਾਵੇਂ ਦਾ ਯਾਰ ਅੱਡੀ ਸ਼ਿਵ ਕੁਮਾਰ ਬਟਾਲਵੀ ਬਣਿਆ ਫਿਰਦਾ, ਮੈਨੂੰ ਲੱਗਦਾ ਨਾਜ਼ਰ ਤਾਂ ਪਾਗਲ ਹੋ ਗਿਆ।
ਹਰ ਆਸ਼ਕ ਨੂੰ ਲੋਕ ਪਾਗਲ ਹੀ ਸਮਝਦੇ। ਮਜਨੂ ਦੇ ਤਾਂ ਲੋਕਾਂ ਨੇ ਪੱਥਰ ਵੀ ਮਾਰੇ ਸੀ, ਕੱਪੜੇ ਪਾੜੇ ਸੀ।
ਮੇਰੀ ਗੱਲ ਸੁਣ ਲੈ ਬਾਈ, ਤੂੰ ਜੇ ਰੋਟੀ ਖਾਣੀ ਆ ਚੁੱਪ ਕਰਕੇ ਰੋਟੀ ਖਾ ਲਾ, ਮੇਰੇ ਹੋਰ ਵੀ ਕੰਮ ਬਥੇਰੇ ਪਏ ਨੇ, ਮੇਰੇ ਕੱਪੜੇ ਧੋਣ ਵਾਲੇ ਪਏ ਨੇ।
ਮੂਰਖਾ, ਹੁਣ ਖਾਣ ਦਾ ਟਾਈਮ ਨਹੀਂ, ਪੀਣ ਦਾ ਟਾਈਮ ਆ।
ਓਹੋ ਨਾਜ਼ਰ ਬਾਈ, ਹੁਣ ਤੜਕੀ ਤੜਕੀ ਦਾਰੂ ਪੀਵੇਂਗਾ ਤੂੰ?
ਦਾਰੂ ਨਹੀਂ ਕਮਲਿਆ, ਇਸ਼ਕੇ ਜਾਮ ਦਾ। ਮੈਨੂੰ ਇੱਕ ਅਰਸ਼ਾਂ ਦੀ ਹੂਰ ਦੇ ਨਾਲ ਇਸ਼ਕ ਹੋ ਗਿਆ ਹੈ।
ਨਾਜ਼ਰ ਬਾਈ, ਤੇਰੇ ਮੂੰਹ 'ਚ ਘਿਓ ਸ਼ੱਕਰ, ਹੱਥ ਸਹਿ ਦੀ ਬਾਲਟੀ 'ਚ। ਪਰ ਨਾਜ਼ਰ ਬਾਈ, ਮੈਨੂੰ ਐ ਦੱਸ ਦੇ, ਮੇਰੀ ਹੋਣ ਵਾਲੀ ਭਾਬੀ ਕੌਣ ਹੈ?
ਚੰਨ ਦਾ ਨੂਰ, ਅਰਸ਼ਾਂ ਦੀ ਹੂਰ, ਮਿੱਠੀ ਮਿੱਠੀ ਪੌਣ, ਪਤਾ ਨਹੀਂ ਕੌਣ। ਜਦੋਂ ਪਤਾ ਲੱਗ ਗਿਆ ਤੈਨੂੰ ਜ਼ਰੂਰ ਦੱਸੂਗਾ, ਜ਼ਰੂਰ ਦੱਸੂਗਾ, ਜ਼ਰੂਰ ਦੱਸੂਗਾ।
ਗੱਲ ਸੁਣੋ ਨਾਜ਼ਰਾ, ਜਾਂ ਤਾਂ ਤੂੰ ਨਿਕਲ ਜਾ, ਜਾਂ ਮੈਨੂੰ ਕੱਢ ਦੇ, ਜਾਂ ਸ਼ਹਿਰੀ ਛੱਡ ਦੇ, ਜਾਂ ਮੈਨੂੰ ਛੱਡ ਦੇ।
ਓਏ ਹੋਏ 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 ਓਏ, ਕੀ ਲਿਖ ਬੈਠਾ, ਕੀ ਲਿਖ ਬੈਠਾ।
ਨਾਜ਼ਰ ਬਾਈ, ਮੈਨੂੰ ਐ ਦੱਸੀ ਵੀ ਉਹਦੀ ਉਮਰ ਕਿੰਨੀ ਕੁ ਆ? ਤੇਰੇ ਵਾਂਗੂ ਬੁੱਢੀ ਤਾਂ ਨਹੀਂ ਹੋਈ ਕਿਤੇ?
ਉਮਰ ਆਹੀ ਕੋਈ 20-25 ਸਾਲ।
20-25 ਸਾਲ? ਤੂੰ 55 ਸਾਲ ਦਾ।
ਇਸ਼ਕ ਕਰਨ ਦੀ ਕੋਈ ਉਮਰ ਨਹੀਂ ਹੁੰਦੀ। ਬਾਬਾ ਗੁਰਦਾਸ ਮਾਨ ਜੀ ਫਰਮਾ ਗਏ ਨੇ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਉਹ ਤਾਂ ਗੱਲ ਤੇਰੀ ਠੀਕ ਆ ਨਾਜ਼ਰਾ, ਪਰ ਅੱਗ ਤੇ ਪਾਣੀ ਦਾ
ਜਦੋਂ ਦਾ ਉਹਨੇ ਆਪਣੀਆਂ ਨਸ਼ੀਲੀਆਂ ਨਜ਼ਰਾਂ ਦੇ ਨਾਲ ਮੈਨੂੰ ਤੱਕਿਆ ਨਾ, ਕੀ ਦੱਸਾਂ, ਪਾਣੀ 'ਚ ਵੀ ਲੱਟ ਲੱਟ ਕਰਕੇ ਭਾਂਬੜ ਬਲ ਰਹੇ ਨੇ। ਓਏ ਭਾਂਬੜ ਬਲ ਰਹੇ ਨੇ।
ਇਹ ਇਸ਼ਕ ਕੋਈ ਬੱਚਿਆਂ ਦੀ ਖੇਡ ਨਹੀਂ ਬੋਧਿਆ, ਜਿਹਨੂੰ ਹਰ ਕੋਈ ਖੇਡ ਜਾਵੇ। ਇਹ ਖੇਡ ਤਜਰਬੇ ਤੇ ਸਮਝਦਾਰੀ ਦੀ ਖੇਡ ਹੈ, ਜਿਹੜੀ ਇਸ ਨਾਚੀਜ਼ ਨਾਜ਼ਰ ਦੇ ਵਿੱਚ ਕੁੱਟ ਕੁੱਟ ਕੇ ਭਰੀ ਹੋਈ ਹੈ, ਕੁੱਟ ਕੁੱਟ ਕੇ।
ਨਾ ਨਾਜ਼ਰ ਭਾਈ, ਮੈਂ ਤਾਂ ਮਜ਼ਾਕ ਕਰਦਾ ਸੀ। ਬਾਹਲੀ ਖੁਸ਼ ਨਸੀਬ ਹੋਊਗੀ ਜਿਹਨੂੰ ਮੇਰਾ ਨਾਜ਼ਰ ਬਾਈ ਮਿਲਿਆ।
ਉਹ ਦਿਨ ਦੂਰ ਨਹੀਂ ਬੋਧਿਆ ਜਦੋਂ ਕਿਸੇ ਕਮਸਨ ਹਸੀਨਾ ਦੇ ਮਖਮਲ ਵਰਗੇ ਪੈਰਾਂ ਦੇ ਝਾਂਜਰ ਦੀ ਛਣਕਾਰ ਇਸ ਵਿਹੜੇ ਦੇ ਵਿੱਚ ਗੂੰਜੂਗੀ। ਛਨ ਛਨ ਛਨ।
ਵਿਆਹ, ਵਿਆਹ, ਮੇਰਾ ਵਿਆਹ ਹੋਊਗਾ, ਮੇਰਾ ਵਿਆਹ ਹੋਊ। ਓਏ ਹੋਏ।